ਆ ਬਾਈ ਜੀ, ਬਠਿੰਡਾ ਰੋਡ ਤੇ ਹੁਣ ਐਕਸੀਡੈਂਟ ਹੋਇਆ ਆ। ਸਰਕਾਰਾਂ ਦੇਖੋ ਨਾ, ਇਹ ਤਾਂ ਗਊ ਸੱਸ ਲੈ ਰਹੀਆਂ ਹਨਾ, ਸਾਰਿਆਂ ਨੂੰ ਪਤਾ ਬਿੱਲ ਦੇ ਵਿੱਚ ਕਿੱਦੇ ਦੀਆਂ। ਆ ਜਿਹੜਾ ਬੱਚਾ ਗਾ, ਇਹ ਵਿਚਾਲੇ ਆਉਣ ਕਰਕੇ ਐਕਸੀਡੈਂਟ ਹੋਇਆਗਾ। ਲਾਹਨਤ ਆ ਸਰਕਾਰਾਂ ਦੇ, ਜਿਹੜੀਆਂ ਗਊ ਸੱਸ ਵੀ ਲੈ ਰਹੀਆਂ ਤੇ ਇੱਥੇ ਗਾਈਆਂ, ਬੱਸੇ, ਢੱਠੇ ਸੜਕਾਂ ਤੇ ਆਮ ਫਿਰ ਰਹੇ ਆ। ਆ ਦੇਖੋ, ਨਵੀਂ ਗੱਡੀ ਸੀ ਵਿਚਾਰਿਆਂ ਦੀ, ਕਿੰਨਾ ਨੁਕਸਾਨ ਹੋਇਆ। ਜਦੋਂ ਇੱਕੇ ਲਖਤ ਆ ਗਈ। ਇਹ ਸੌਣੀ ਦੇ ਕੋਲੇ ਹੋਇਆ, ਬਠਿੰਡੇ ਨੂੰ ਜਦੋਂ ਚੰਡੀਗੜ੍ਹ ਨੂੰ ਜਾ ਰਹੇ ਸੀ ਬੰਦੇ ਬਠਿੰਡੇ ਤੋਂ, ਸੌਣੀ ਦੇ ਵਿੱਚ ਐਕਸੀਡੈਂਟ ਹੋਇਆ। ਆ ਦੇਖੋ, ਨਵੀਂ ਗੱਡੀ ਸੀ ਜਮਾ। ਤੇ ਆਹ ਬੱਚਾ ਸੀ ਜਿਹੜਾ ਮੂਹਰੇ ਆਇਆ ਜੀ, ਇਹਦੇ ਵੀ ਵਿਚਾਰੇ ਦੇ ਸੱਟ ਵੀ ਹੈਗੀ ਆ ਦੇ ਲੱਤ। ਪਰ ਇਹ ਗਵਰਨਮੈਂਟ ਨੇ ਤਾਂ ਗਊ ਸੈਸ ਲੈ ਰਹੀ ਆ ਅੱਜ ਕੱਲ੍ਹ। ਕਈ ਸਾਲਾਂ ਤੋਂ ਗਊ ਸੈਸ ਬਿਜਲੀ ਬਿੱਲ 'ਚ ਲੈ ਰਹੇ ਆ, ਅੱਜ ਤਾਈਂ ਪਰ ਗਊਆਂ ਦੀ ਕੋਈ ਰਾਖੀ ਜਾਂ ਗਊਸ਼ਾਲਾ ਕੋਈ ਨਹੀਂ ਬਣਾਈ ਗਈ। ਆ ਦੇਖੋ, ਆ ਮਗਰ ਬੱਸ ਵੱਜੀ ਇਹਦੇ, ਜਦੋਂ ਇਹਨਾਂ ਨੇ ਬ੍ਰੇਕ ਮਾਰੇ ਬਾਈ ਨੇ ਨਾ, ਬ੍ਰੇਕ ਮਾਰੇ ਗੱਡੀ ਤੇ ਮਗਰ ਬੱਸ ਆਉਂਦੀ ਸੀ ਰੋਡਵੇਜ਼ ਦੀ, ਉਹ ਵੀ ਤੇਜ਼ ਸੀ, ਮਗਰੋਂ ਉਹ ਵੱਜੀ। ਆ ਦੇਖੋ, ਆ ਬੱਸ ਵੱਜੀ ਆ ਤੇ ਆ ਗੱਡੀ ਦੇਖੋ, ਨਵੀਂ ਗੱਡੀ ਆਈ ਜਮਾ। ਕਿੰਨਾ ਨੁਕਸਾਨ ਆ ਵਿਚਾਰਿਆਂ ਦਾ ਤੇ ਲਾਹਨਤ ਹੈ ਸਰਕਾਰਾਂ ਦੇ।
ਬੱਸ ਤਾਂ ਵਧੀਆ, ਬੱਸ ਆਪਦੀ ਚਾਲ ਦੇ ਵਿੱਚ ਹੀ ਆਉਂਦੀ ਸੀ ਤੇ ਇਹਨੇ
ਕਿਵੇਂ ਹੋਇਆ ਮਾਤਾ ਜੀ ਇਹ?
ਇਹ ਬੱਸ ਤਾਂ ਠੀਕ ਠਾਕ ਤੁਰੀ ਆਉਂਦੀ ਸੀ, ਅੱਗੋਂ ਪਸ਼ੂ ਆ ਗਏ।
ਅੱਛਾ ਜੀ।
ਪਸ਼ੂਆਂ ਨੇ ਨੁਕਸਾਨ ਕਰਾਇਆ ਪੁੱਤ ਇਹ ਸਾਰਾ।
ਪਸ਼ੂਆਂ ਕਰਕੇ ਬ੍ਰੇਕ ਮਾਰੇ?
ਪਸ਼ੂਆਂ ਕਰਕੇ ਹੋਇਆ ਨੁਕਸਾਨ, ਅਸੀਂ ਵਿੱਚ ਬੈਠੇ ਸੀ ਬੱਸ ਦੇ।
ਕੀ ਹੋਇਆ ਤੇ ਆਹਦਾ ਕੀ ਹੋਇਆ, ਦੱਸ?
ਉਹ ਵੀ ਤਾਂ ਨੁਕਸਾਨ ਹੈ ਵੀਰੇ।
ਇਸ ਗੱਲ ਨੂੰ ਬਾਈ ਜੀ ਮੰਨ ਰਿਹਾ ਕਿ ਵੀ ਨੁਕਸਾਨ ਹੈਗਾ।
ਨੁਕਸਾਨ ਤਾਂ ਹੋਇਆ ਫਿਰ, ਹੁਣ ਪਸ਼ੂਆਂ ਕਰਕੇ ਹੀ ਹੋਇਆ ਨੁਕਸਾਨ, ਉਹਨੇ ਕਿੰਨੀਆਂ ਜਾਨਾਂ ਬਚਾਈਆਂ ਸਾਡੀਆਂ।
ਮਾਤਾ ਜੀ ਸਹੀ।
ਜੇ ਉਹ ਨਾ ਬ੍ਰੇਕਾਂ ਮਾਰਦਾ, ਤੈਨੂੰ ਜਮਾ
ਤੁਸੀਂ ਹੁਣ ਵੀਡੀਓ ਬਣਾਓ ਨਾ, ਜਦ ਸਵਾਰੀਆਂ ਬਿਆਨ ਦੇ ਰਹੀਆਂ ਨੇ, ਹੁਣ ਵੀ ਬਣਾਓ, ਆ ਵੀ ਬਣਾਓ ਨਾ।
100 ਜਾਣਿਆਂ ਦੀ ਸਾਡੀ ਬਚਤ ਕੀਤੀ ਹੈ ਸਾਡੀ।
100 ਉਹ ਤੁਹਾਡੀ ਸਹੀ ਹੈ।
ਆ ਵੀਰ ਜੀ, ਵੀਡੀਓ ਬਣਾਓ, ਮਾਤਾ ਜੀ ਮਾੜਾ ਬਿਆਨ ਦਿਓ।
ਕੋਈ ਗੱਲ ਨਹੀਂ।
ਇੱਕ ਮਿੰਟ ਬਿਆਨ ਦਿਓ ਮਾਤਾ ਜੀ।
ਉਹ ਤਾਂ ਸਾਡੀ 100 ਬੰਦੇ ਦੀ ਜਾਨ ਬਚੀ ਹੈ ਇਸ ਕਾਰਨ ਵੀ ਡਰਾਈਵਰ ਸਹੀ ਸੀ, ਸਹੀ ਚਲਾਉਂਦਾ ਪਸ਼ੂਆਂ ਦੇ ਕਾਰਨ ਹੋਈ ਹੈ, ਪਸ਼ੂ ਆਇਆ ਤਾਂ
ਜੇ ਅਸੀਂ ਉਹ ਵਿੱਚ ਮਰ ਜਾਂਦੇ, ਤੁਸੀਂ ਕੀ ਕਰਦੇ?
ਇਹਦਾ ਪਸ਼ੂ ਬਾਈ ਜੀ ਮੂਹਰੇ ਹੋ ਗਏ, ਮੂਹਰੇ ਹੋ ਗਏ, ਇਹਨੇ ਗੱਡੀ ਐਂ ਕਰ ਲਈ।
ਸਾਰੀਆਂ ਸਵਾਰੀਆਂ ਮੇਰੇ ਗਲ ਨਹੀਂ ਵੀਰੇ, ਮੇਰਾ ਕੀ ਕਸੂਰ ਆ ਫਿਰ? ਮੈਂ ਵੀ ਬ੍ਰੇਕ
ਜੇ ਆਪਾਂ ਸਪੀਡ ਉਸ ਚ
ਜਦੋਂ ਗਊਆਂ ਆਉਂਦੀਆਂ ਨਾ ਮੂਹਰੇ ਗਊਆਂ ਆਉਂਦੀਆਂ, ਤੂੰ ਇੱਥੇ ਤਾਂ
ਬਾਈ ਜੀ, ਸਪੀਡ ਕੰਟਰੋਲ ਚ ਰਵੇ ਜੀ।
ਉਹ ਵੀਰੇ, 70 ਦੀ ਸਪੀਡ।
ਬਾਈ ਜੀ, ਇਹਦੀ ਤੇ ਉੱਚੀ ਸੀ ਨਾ ਬੱਸ। ਇਹਨੂੰ ਮਾਤਾ ਜੀ, ਮਾਤਾ ਜੀ, ਮੇਰੀ
ਗੱਡੀ ਦੂਰੋਂ ਬ੍ਰੇਕ ਲਾ ਕੇ ਲਿਆਂਦੇ ਨੇ ਬੰਦੇ ਨੇ ਯਾਰ, ਹੋਰ ਕੀ ਕਰ ਸਕਦਾ ਜਦੋਂ ਮੂਹਰੇ ਗੱਡੀ
ਕਾਰ ਵਾਲੇ ਨੂੰ ਨਹੀਂ ਨਜ਼ਰ ਆਇਆ, ਇਹ ਤੇ ਉੱਚਾ ਬੈਠਾ, ਇਹਨੂੰ ਤੇ ਉਹ ਕਿਲੋਮੀਟਰ ਤੱਕ ਨਜ਼ਰ ਆਉਂਦਾ ਬੱਸ। ਬੱਸ ਵਾਲੇ ਨੂੰ ਤਾਂ ਕਿਲੋਮੀਟਰ ਤੱਕ ਨਜ਼ਰ ਆਉਂਦਾ।
ਬਾਈ ਜੀ, ਗੱਲ ਸੁਣੋ, ਜਿਹੜਾ ਨੁਕਸਾਨ
ਨਹੀਂ, ਨਹੀਂ ਬਾਈ ਜੀ, ਮੇਰੀ ਗੱਲ, ਮੈਂ ਤੁਹਾਡੀ ਸਮਝ ਗਿਆ ਜੀ ਗੱਲ।
ਜਦੋਂ ਗੱਡੀ ਇੱਕ ਖਲੋਤੀ ਅੱਗੇ, ਇੱਕ ਉਹ ਤੋਂ ਮਗਰ ਖਲੋਤੀ ਹੈ।
ਆ ਬਾਈ ਆ ਜੀ, ਇਹਦੀ ਗੱਡੀ ਸੀਗੀ ਜਿਹੜੀ ਆ ਨਵੀਂ ਗੱਡੀ ਫੁੱਟੀ ਆ, ਬਾਈ ਦੀ ਗੱਡੀ ਜਿਹੜਾ ਬੋਲ ਰਿਹਾ।
ਇਹਨੂੰ ਇਹਨੂੰ ਬਾਈ ਜੀ, ਇਹਨੂੰ ਤੇ ਪਿੱਛੋਂ ਪਿੱਛੋਂ ਨਜ਼ਰ ਆ ਗਿਆ ਨਾ ਇਹਨੂੰ।
ਇੱਕ ਮਿੰਟ ਗੱਲ ਸੁਣੋ ਵੀਰੇ, ਤੁਸੀਂ ਕਹਿੰਦੇ ਹੋ ਗਾਂ ਗੱਡੀ ਕਿਲੋਮੀਟਰ ਤੱਕ ਦਿਖਦਾ, ਗੱਡੀ ਰੁਕਦੀ ਉਹ ਰੁਕਦੀ ਹੁੰਦੀ ਆ।
ਤੇ ਰੁਕਦੀ ਰੁਕਦੀ
ਇੱਕ ਲੱਤ ਥੋੜੀ ਆ, ਕਿਹੜੇ ਬੈਲੂਨ ਵਾਲੀ ਆ ਵੀਰੇ? ਬ੍ਰੇਕ ਮਾਰੀ ਕੋਈ ਰੁਕ ਜੂ, ਕਾਰ ਤਾਂ ਹੈ ਨਹੀਂ ਇਹ। ਉਹ ਯਾਰ ਕਿਵੇਂ ਉੱਤੇ
ਨਹੀਂ ਕੰਟਰੋਲ ਆ ਤੇ ਉਹੀ ਤੇ ਕਹੀ ਜਾਂਦੇ ਮੈਂ ਕੰਟਰੋਲ ਮੂੰਹ ਤੇ ਗੱਡੀ ਪਾਸੇ ਗੱਡੀ ਮੈਂ ਕੱਢੀ ਐ ਥੋੜੀ ਹੁੰਦਾ।
ਬਾਈ ਜੀ, ਕਿਵੇਂ ਹੋਇਆ ਹਾਦਸਾ?
ਬਾਈ ਜੀ, ਗਾਂ ਆ ਗਈ ਅੱਗੇ, ਦੋ ਤਿੰਨ ਗੱਡੀਆਂ ਨੇ ਬ੍ਰੇਕ ਮਾਰ ਲਈ। ਇਹ ਬਾਈ ਪਿੱਛੋਂ ਆਈ ਜਾਂਦਾ, ਮੈਨੂੰ ਪਿੱਛੇ ਨਜ਼ਰ ਆਇਆ। ਤਿੰਨ ਗੱਡੀਆਂ ਨੇ ਬ੍ਰੇਕ ਮਾਰੀ, ਚੌਥੀ ਮੈਂ ਮਾਰੀ, ਆਪਾਂ ਬਚਾ ਲਈ ਗੱਡੀ ਸਾਈਡ ਤੇ ਕਰਕੇ।
ਠੀਕ ਆ।
ਇਹਨੇ ਖਲੋਤੀਆਂ ਗੱਡੀਆਂ ਦੇ ਵਿੱਚ ਇਹਨੇ ਪਿੱਛੋਂ ਲਿਆ ਕੇ ਧੜੰਮ ਕਰਕੇ ਮੇਰੇ ਵਿੱਚ ਮਾਰੀ। ਗੱਡੀ ਦਾ ਧੂੰਆਂ ਕੱਢ ਕੇ ਰੱਖਤਾ ਵੇਖੋ।